ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਬਾੜ ਸਟਾਰਟ ਫਾਰਮ, ਪਿੰਡ ਤੂਤ, ਜ਼ਿਲ੍ਹਾ ਫਿਰੋਜ਼ਪੁਰ। ਬਾਈ ਹੋਰੀ ਆਪਣੀ ਫੀਡ ਵਰਤਦੇ ਨੇ ਸੰਜਨ ਦੀ। ਇਹਨਾਂ ਨੂੰ ਪੁੱਛਦੇ ਹਾਂ ਜੀ ਇਹਨਾਂ ਨੂੰ ਕਿਵੇਂ ਦਾ ਇਹਨਾਂ ਦਾ ਫੀਡਬੈਕ ਔਰ ਕਿਸਾਨ ਵੀਰਾਂ ਨੂੰ ਇਹ ਕੀ ਸੁਝਾਅ ਦੇਣਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ, ਆਪਣੀ ਫੀਡ ਬਾਰੇ ਦੱਸੋ ਜੀ, ਤੁਸੀਂ ਕਿਹੜੀ ਕਿਹੜੀ ਫੀਡ ਯੂਜ਼ ਕਰਦੇ ਹੋ ਔਰ ਕਿਵੇਂ ਦੇ ਰਿਜ਼ਲਟ ਆਏ ਤੁਹਾਨੂੰ ਇਸ ਫੀਡ ਦੇ?
ਵੀਰੇ, ਆਪਾਂ ਨੂੰ ਸੰਜਨ ਫੀਡ ਵਰਤਦਿਆਂ ਨੂੰ 6 ਤੋਂ 7 ਮਹੀਨੇ ਹੋ ਗਏ ਆ। ਪਹਿਲਾਂ ਆਪਾਂ ਆਪਣੀ ਕੱਟੀਆਂ ਨੂੰ ਸ਼ੁਰੂ ਕੀਤੀ ਸੀ ਵੀਰੇ ਕਾਫ Starter, ਬਾਅਦ 'ਚੋਂ ਆਪਾਂ ਕਾਫ Grower ਸਟਾਰਟ ਕੀਤੀ ਸੀ ਵੀਰੇ। ਬਹੁਤ ਵਧੀਆ ਰਿਜ਼ਲਟ ਮਿਲੇ ਵੀਰੇ। ਹੁਣ ਆਪਾਂ ਝੋਟੀ ਨੂੰ ਵੀ ਆਪਣੇ ਨੂੰ ਹੀਫਰ ਪਾਉਣੇ ਆ ਜੀ ਸੰਜਨ ਵਾਲਿਆਂ ਦੀ, ਅਤੇ ਬਹੁਤ ਚੰਗੀ ਫੀਡ ਆ ਵੀਰੇ, ਸ਼ਾਈਨਿੰਗ ਪ੍ਰੋਵਾਈਡ ਕਰਦੀ ਆ, ਪੂਰੀ ਗਰੋਥ ਵਧੀਆ, ਅਤੇ ਬਾਈ ਹਰੀ ਇੱਕ ਬਹੁਤ ਵਧੀਆ ਸਰਵਿਸ ਦਿੰਦੇ ਆ ਜੀ, ਅਤੇ ਪੂਰਾ ਵਧੀਆ ਰਿਜ਼ਲਟ ਆਉਂਦਾ ਬਈ ਫੀਡ ਦਾ ਜੀ।
ਕੋਈ ਹੋਰ ਸੁਝਾਅ ਕਿਸਾਨ ਵੀਰਾਂ ਨੂੰ ਜੀ?
ਇਹ ਕਿਵੇਂ ਆ ਵੀਰੇ, ਜੇ ਆਪਾਂ ਵਧੀਆ ਫੀਡ ਯੂਜ਼ ਕਰਾਂਗੇ ਨਾ, ਆਪਣੇ ਜਾਨਵਰ ਵੀ, ਜੇ ਮੰਨ ਲਓ ਆਪਾਂ ਕੰਪੀਟੀਸ਼ਨ ਲੜਾਉਣਾ, ਆਪਾਂ ਨੂੰ ਕੰਪੀਟੀਸ਼ਨ ਦੇ ਲੈਵਲ ਦੀ ਫੀਡ ਪਾਉਣੀ ਪੈਣੀ ਹੈ ਵੀਰੇ। ਮੈਂ ਇਹ ਨਹੀਂ ਕਹਿੰਦਾ ਜੇ ਅੱਜ ਅਸੀਂ ਸੁੰਜਣ ਕਹਿ ਰਹੇ ਹਾਂ ਤੁਸੀਂ ਇਹ ਪਾਓ, ਜਿਹੜੀ ਫੀਡ ਨਾਲ ਤੁਹਾਨੂੰ ਰਿਜ਼ਲਟ ਮਿਲਿਆ ਉਹ ਤੁਹਾਨੂੰ ਜ਼ਰੂਰ ਸ਼ੇਅਰ ਕਰਦੇ ਹਾਂ। ਅੱਜ ਮੈਨੂੰ ਵੀਰੇ ਸੁੰਜਣ ਨਾਲ ਪੂਰਾ ਵਧੀਆ ਰਿਜ਼ਲਟ ਮਿਲਿਆ, ਪੂਰੇ ਸੈਟਿਸਫਾਈਡ ਆ ਆਪਾਂ। ਮੈਂ ਤੁਹਾਨੂੰ ਪ੍ਰੈਫਰ ਕਰੂੰਗਾ ਵੀ ਤੁਸੀਂ ਵੀ ਇੱਕ ਵਾਰ ਟਰਾਈ ਕਰਕੇ ਦੇਖੋ, ਕਿਉਂਕਿ ਰਿਜ਼ਲਟ ਵੀਰੇ ਜੇ ਆਪਾਂ ਨੂੰ ਮਿਲਿਆ ਤਾਂ ਤੁਹਾਨੂੰ ਵੀ ਮਿਲੂਗਾ। ਇੱਕ ਰੈਗੂਲਰਿਟੀ ਫੀਡ ਦੀ ਜ਼ਰੂਰ ਹੋਣੀ ਚਾਹੀਦੀ ਹੈ। ਜੇ ਅੱਜ ਆਪਾਂ 3 ਕਿੱਲੋ ਪਾਤੀ, ਕੱਲ੍ਹ ਨੂੰ ਪਾਈ ਨਾ, ਪਰਸੋਂ ਫੇਰ 3 ਕਿੱਲੋ ਪਾਤੀ, ਉਹ ਚੀਜ਼ ਦਾ ਫਾਇਦਾ ਨਹੀਂ ਹੈਗਾ। ਵੀ ਰੈਗੂਲਰ ਭਾਵੇਂ 2 ਕਿੱਲੋ ਪਾਓ, ਪਰ ਰੋਜ਼ ਪਾਓ, ਪੂਰਾ ਰਿਜ਼ਲਟ ਮਿਲੂਗਾ ਵੀਰੇ 100%, ਕਿਉਂਕਿ ਆਪਾਂ ਨੂੰ ਵੀ ਰਿਜ਼ਲਟ ਮਿਲਿਆ ਯਾਰ ਆਪਣੇ ਘਰੇ, ਆਪਾਂ ਆਪਦੇ ਪੇਜ 'ਤੇ ਵੀ ਅਪਡੇਟ ਪਾਉਂਦੇ ਰਹਿੰਦੇ ਹਾਂ ਜੀ ਵੀਰੇ।
Thank you.
Okay ਵੀਰੇ।